ਹਾਂਜੀ, ਸਾਰਿਆਂ ਦਾ welcome ਹੈ ਜੀ ਮੇਰੀ ਲਾਈਵ ਦੇ ਵਿੱਚ, ਮੇਰੇ ਚੈਨਲ ਤੇ welcome ਹੈ ਜੀ ਸਾਰਿਆਂ ਦਾ। ਆਪਾਂ ਅੱਜ ਤੁਹਾਨੂੰ ਮੱਕੀ ਦੀਆਂ ਰੋਟੀਆਂ ਮੂਲੀਆਂ ਵਾਲੀਆਂ, ਪਿਆਜ਼ ਤੇ ਮੇਥੀ ਪਾ ਕੇ ਆਸਾਨ ਤਰੀਕੇ ਨਾਲ ਦੱਸਾਂਗੇ ਜੀ ਕਿੱਦਾਂ ਬਣਾਉਂਦੇ ਆ ਮੱਕੀ ਦੀਆਂ ਰੋਟੀਆਂ। ਜਿਨ੍ਹਾਂ ਭੈਣਾਂ ਨੂੰ ਬਣਾਉਣੀਆਂ ਨਹੀਂ ਆਉਂਦੀਆਂ ਮੱਕੀ ਦੀਆਂ ਰੋਟੀਆਂ, ਉਹ ਲਿਫਾਫੇ ਤੇ ਤੁਹਾਨੂੰ ਅੱਜ ਮੈਂ ਦੱਸੂਗੀ ਬਣਾਉਣੀਆਂ। ਤੇ ਤੁਸੀਂ ਚੈਨਲ ਤੇ ਬਣੇ ਰਹੋ ਜੀ। Welcome ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ। ਸਾਰੇ ਜਣੇ ਮੇਰੇ ਨਾਲ ਬਣੇ ਰਹੋ ਜੀ। ਆਪਾਂ ਇਹਦੇ ਵਿੱਚ ਆਟਾ ਪਾਵਾਂਗੇ ਮੱਕੀ ਦਾ ਜੀ। ਮੱਕੀ ਦਾ ਆਟਾ ਪਾ ਕੇ ਫਿਰ ਆਪਾਂ ਇਹਦੇ ਵਿੱਚ ਲੂਣ, ਮਿਰਚ ਤੇ ਮਸਾਲਾ ਤੇ ਆਹ ਮੇਥੀ ਜਿਹੜੀ ਆ ਇਹ ਪਾਵਾਂਗੇ। ਮੇਥੀ ਆਪਾਂ ਕੱਟ ਲਈ ਆ, ਪਿਆਜ਼ ਕੱਟਿਆ, ਮੂਲੀ ਤੇ ਆਟਾ। ਹੁਣ ਮੈਂ ਮਿਰਚਾਂ ਤੇ ਤੁਹਾਨੂੰ ਨਮਕ ਪਾ ਕੇ ਦਿਖਾਉਣੀ ਆ ਜੀ। ਮੇਰਾ ਮੂੰਹ ਨਾ ਲਿਆਈ ਵਿੱਚ। ਇੱਕ ਚਮਚਾ ਮਿਰਚਾਂ ਦਾ ਮੈਂ ਸੁਕਾ ਕੇ ਰੱਖੀਆਂ, ਵੀਡੀਓ ਪਾਈ ਹੈ ਜੀ ਮਿਰਚਾਂ ਦੀ। ਮੈਂ ਸੁਕਾ ਕੇ ਹੀ ਯੂਜ਼ ਕਰਦੀ ਹਾਂ ਹਰੀਆਂ ਮਿਰਚਾਂ ਨੂੰ। ਜ਼ਰੂਰ ਦੇਖਿਓ ਮੇਰੀ ਵੀਡੀਓ। ਮਿਰਚਾਂ ਨੂੰ ਮੈਂ ਸੁਕਾ ਕੇ ਯੂਜ਼ ਕਰਦੀ ਹਾਂ। ਡੇਢ ਚਮਚਾ ਆਪਾਂ ਨਮਕ ਪਾ ਲਿਆ ਵਿੱਚ ਇਹਦੇ। ਮੱਕੀ ਦੀਆਂ ਰੋਟੀਆਂ ਆਸਾਨ ਤਰੀਕੇ ਨਾਲ ਦੱਸੂਗੀ ਜੀ। ਇਹਦੇ ਵਿੱਚ ਮੈਂ ਧਨੀਆ ਪਾਇਆ ਆ ਤਾਂ ਮੇਥੀ ਆ। ਜਿਹਨਾਂ ਭੈਣਾਂ ਨੂੰ ਨਹੀਂ ਬਣਾਉਣੀ ਆਉਂਦੀ ਮੱਕੀ ਦੀ ਰੋਟੀ, ਲਿਫਾਫੇ ਤੇ ਤੁਹਾਨੂੰ ਮੈਂ ਬਣਾਉਣੀ ਸਿਖਾਉਂਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਜਣੇ ਸ਼ੇਅਰ ਕਰਿਓ, ਲਾਈਕ ਕਮੈਂਟ ਕਰ ਦਿਓ ਜੇ ਵਧੀਆ ਲੱਗੀ ਵੀਡੀਓ ਤੁਹਾਨੂੰ, ਤੇ ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਤੁਹਾਨੂੰ ਮਲ ਕੇ ਦਿਖਾਵਾਂਗੇ ਆਟਾ। ਲਿਫਾਫਾ ਲੈ ਲੈਣਾ ਆਪਾਂ ਜੀ ਨੋਰਮਲ ਜਿਹੜਾ ਹੁੰਦਾ ਹੈ, ਨੋਰਮਲ ਲਿਫਾਫਾ ਲੈ ਕੇ ਤੇ ਤੁਹਾਨੂੰ ਮੈਂ ਦਿਖਾਉਣੀ ਹੈ ਕਿੱਦਾਂ ਬਣਾਉਣੀ ਆਪਾਂ ਰੋਟੀ। ਹਾਂਜੀ, ਆਪਾਂ ਹੁਣ ਆਟਾ ਮਲਣ ਲੱਗੇ ਆ ਜੀ। ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ ਨਾ, ਮੈਨੂੰ ਵੀ ਨਹੀਂ ਆਉਂਦੀ ਸੀਗੀ, ਮੈਂ ਵੀ ਸਿਰਫ ਲਿਫਾਫੇ ਤੇ ਹੀ ਸਿੱਖ ਰਹੀ ਹਾਂ ਜੀ। ਇੱਦਾਂ ਆਪਾਂ ਆਟੇ ਨੂੰ ਮਲ ਲੈਣਾ ਜਿੱਦਾਂ ਮਲੀਦਾ ਨੋਰਮਲ ਤਰੀਕੇ ਦੇ ਨਾਲ। ਤੁਹਾਨੂੰ ਮੈਂ ਬਣਾਉਣੀ ਆ ਦੱਸੂਗੀ। ਇੱਦਾਂ ਦਾ ਲਿਫਾਫਾ ਇੱਕ ਲੈ ਲੈਣਾ ਤੇ ਆਪਾਂ ਹੁਣ ਇਹਨੂੰ ਆਟੇ ਨੂੰ ਮਲਦੇ ਹਾਂ।
ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ, ਬਹੁਤ ਤਰੀਕਾ ਵਧੀਆ ਹੈ, ਸੌਖਾ ਤਰੀਕਾ ਹੈ। ਇੱਦਾਂ ਆਟੇ ਨੂੰ ਆਪਾਂ ਮਲ ਕੇ ਤੁਹਾਨੂੰ ਮੈਂ ਦਿਖਾਉਂਗੀ ਜੀ ਰੋਟੀ ਬਣਾ ਕੇ। ਵੀਡੀਓ ਲੰਬੀ ਨਾ ਹੋ ਜਾਵੇ ਜੀ, ਤਾਂ ਕਰਕੇ ਮੈਂ ਥੋੜ੍ਹਾ ਵਿੱਚ ਕੱਟ ਤੁਹਾਨੂੰ ਦਿਖਾ ਰਹੀ ਹਾਂ ਬੰਦ ਕਰ ਕਰਕੇ। ਹਾਂਜੀ, ਦੇਖੋ ਜੀ, ਇੱਦਾਂ ਆਪਾਂ ਪੇੜਾ ਲੈ ਲੈਣਾ ਇੱਕ ਨੋਰਮਲ ਤਰੀਕੇ ਦੇ ਨਾਲ। ਜਿਨ੍ਹਾਂ ਨੂੰ ਭੈਣਾਂ ਨੂੰ ਨਹੀਂ ਬਣਾਉਣੀ ਆਉਂਦੀ, ਮਾੜਾ ਜਿਹਾ ਹੱਥ ਨੂੰ ਪਾਣੀ ਲਾ ਕੇ ਇੱਦਾਂ ਕਰ ਲੈਣਾ ਆਪਾਂ, ਅਤੇ ਆਪਾਂ ਇੱਥੇ ਚੱਕਲੇ 'ਤੇ ਰੱਖ ਲੈਣੀ ਹੈ। ਥੋੜ੍ਹਾ ਜਿਹਾ ਪਾਣੀ ਹੱਥ ਨੂੰ ਲਾ ਲੈਣਾ। ਦੇਖਿਓ, ਰੋਟੀ ਬਹੁਤ ਵਧੀਆ ਬਣਦੀ ਹੈ। ਮੈਂ ਵਿੱਚ ਪਿਆਜ਼ ਵਗੈਰਾ ਪਾਏ ਆ। ਅਤੇ ਸਾਰੇ ਜਣੇ ਮੈਨੂੰ ਦੱਸਿਓ ਜ਼ਰੂਰ ਜੀ, ਵੀਡੀਓ ਤੁਹਾਨੂੰ ਕਿੱਦਾਂ ਵਧੀਆ ਲੱਗੀ, ਮੇਰਾ ਰੋਟੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ ਤਾਂ ਜੀ। ਮੈਨੂੰ ਆਪ ਨਹੀਂ ਆਉਂਦੀਆਂ ਸੀ ਮੱਕੀ ਦੀਆਂ ਰੋਟੀਆਂ ਬਣਾਉਣੀਆਂ। ਤਾਂ ਆਪਾਂ ਲਿਫਾਫੇ ਤੋਂ ਲਾਹ ਲੈਣੀ ਹੈ ਜੀ। ਦੇਖੋ ਕਿੰਨੀ ਵਧੀਆ ਰੋਟੀ ਬਣੀ ਹੈ। ਕੱਟ ਕੇ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰਾੜ ਕੇ ਰੋਟੀ ਨੂੰ। ਬਹੁਤ ਵਧੀਆ ਆਸਾਨੀ ਦੇ ਨਾਲ ਬਣ ਜਾਂਦੀ ਹੈ ਜੀ। ਬਸ ਇੱਦਾਂ ਆਪਾਂ ਪੇੜਾ ਕਰ ਲੈਣਾ, ਆਟੇ ਨੂੰ ਥੋੜ੍ਹਾ ਜਿਹਾ ਮਲ ਲੈਣਾ ਆ। ਪੇੜਾ ਕਰਕੇ ਆਪਾਂ ਇੱਦਾਂ ਕਰ ਲੈਣਾ ਤਾਂ ਬਸ ਲਿਫਾਫੇ 'ਤੇ ਰੱਖ ਕੇ ਇੱਦਾਂ ਰੋਟੀ ਨੂੰ ਆਪਾਂ ਵੇਲ ਲੈਣਾ। ਰੋਟੀ ਆਪਣੀ ਦੇਖੋ ਰੜ ਗਈ ਹੈ ਜੀ। ਹੁਣ ਆਪਾਂ ਘੀ ਲਾਵਾਂਗੇ ਇਹਦੇ ਉੱਤੇ। ਅਤੇ ਚਕਲੇ ਦੇ ਉੱਤੇ ਦੇਖੋ ਜੀ, ਲਿਫਾਫੇ ਦੇ ਉੱਤੇ ਬਣਾਉਣੀ ਬਹੁਤ ਵਧੀਆ ਹੈ ਰੋਟੀ। ਮੈਨੂੰ ਆਪ ਨਹੀਂ ਆਉਂਦੀਆਂ ਸੀ, ਮੈਂ ਵੀ ਲਿਫਾਫੇ 'ਤੇ ਹੀ ਬਣਾ ਰਹੀ ਹਾਂ ਅਤੇ ਬਹੁਤ ਵਧੀਆ ਨੋਰਮਲ ਰੋਟੀ ਬਣਦੀ ਹੈ। ਦੇਖੋ, ਰੋਟੀ ਆਪਣੀ ਬਣ ਕੇ ਤਿਆਰ ਹੈ ਅਤੇ ਚਕਲੇ ਦੇ ਉੱਤੇ ਆਪਾਂ ਇੱਦਾਂ ਵੇਲ ਕੇ ਰੱਖੀ ਜਾਣੀ ਹੈ ਅਤੇ ਤੁਹਾਨੂੰ ਮੈਂ ਰਾੜ ਕੇ ਵੀ ਦਿਖਾਉਣੀ ਹੈ ਜੀ। ਘੀ ਲਾ ਲੈਣਾ। ਜਿਨ੍ਹਾਂ ਨੂੰ ਨਹੀਂ ਆਉਂਦੀ ਬਣਾਉਣੀ ਮੱਕੀ ਦੀ ਰੋਟੀ, ਉਹ ਇਸ ਤਰੀਕੇ ਨਾਲ ਬਣਾ ਸਕਦੀਆਂ ਮੇਰੀਆਂ ਭੈਣਾਂ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਜੀ, ਜੁਆਇਨ ਜ਼ਰੂਰ ਕਰਿਓ। Thank you ਜੀ।